ਇੱਕ ਆਡੀਓ ਕਲਿੱਪ ਹੈ ਜਿਹੜੀ ਉਹ ਆਪਣਾ ਲੋਕਵਾਜ ਚੈਨਲ ਤੇ ਵਾਇਰਲ ਹੋਈ ਆ ਉਹਦੇ ਸਬੰਧ ਵਿੱਚ ਮੈਂ ਇੱਕ ਬਹੁਤ ਵੱਡਾ ਖਲਾਸਾ ਕਰਨ ਜਾ ਰਿਹਾ ਕਿ ਜਿਸ ਦਿਨ ਇਹ ਗੱਲਬਾਤ ਹੋਈ ਹੈ ਮੈਂ ਰੱਬ ਨੂੰ ਹਾਜ਼ਰ-ਨਾਜ਼ਰ ਜਾਣ ਕੇ ਕਹਿਣਾ ਮੈਂ ਉਸ ਦਿਨ ਗੱਡੀ ਦੇ ਵਿੱਚ ਮੌਜੂਦ ਸੀ ਜਿੱਤੇ ਕਿਸੇ ਕਿਸੇ ਨੂੰ ਯਕੀਨ ਆਉਂਦਾ ਵੀ ਇੱਥੇ ਅਸੀਂ ਜਾ ਕੇ ਮੈਂ ਉੱਥੇ ਸੌਂ ਖਾਣ ਨੂੰ ਤਿਆਰਾਂ ਵੀ ਇਹ ਵੀਡੀਓ ਇਹ ਆਵਾਜ਼ ਕਿਉਂਕਿ ਉਸ ਦਿਨ ਮੈਨੂੰ ਇਹ ਨਹੀਂ ਪਤਾ ਸੀ ਮੂਰੇ ਕੀਦਣਾ ਗੱਲ ਹੋ ਰਹੀ ਆ ਹੁਣ ਚਲੋ ਕਲੀਅਰ ਹੋ ਗਿਆ ਵੀ ਰਾਜੂ ਜੇਟੀ ਨਾਲ ਗੱਲ ਹੋਈ ਸੀ ਪਰ ਉਸ ਦਿਨ ਗੱਡੀ 'ਚ ਅਸੀਂ ਤਿੰਨ ਜਣੇ ਮੌਜੂਦ ਸੀ ਮੈਂ ਉਸ ਦਿਨ ਨਾਲ ਬੈਠਾ ਹੀ ਪਿਛਲੀ ਸੀ ਜੋ ਸਾਡੇ ਸਤਕਾਰਯੋਗ ਐਮਐਲਏ ਸਾਹਿਬ ਗਾਲਾਂ ਕੱਢ ਰਹੇ ਨੇ ਉਹ ਉਹ ਲੋਕਾਂ ਨੂੰ ਕੱਢ ਰਹੇ ਨੇ ਉਹ ਪੁਰਾਣੇ ਵਰਕਰਾਂ ਨੂੰ ਕੱਢ ਰਹੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ 14 ਵਾਲੇ ਸੀ 13 ਵਾਲੇ ਸੀ ਤੇ ਜਿਹੜੇ ਇੰਦਰਜੀਤ ਮਾਨ ਤੇ ਮਾਸਟਰ ਜਤਿੰਦਰ ਸਿੰਘ ਭੱਲੇ ਨਾਲ ਥਰੇ ਵੇ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੇਰਾ ਨਾਂ ਬਾਈ ਜੀ ਸੀਰਾ ਮੱਲੂ ਆਣਾ ਰਾਮਪਰਾ ਫੂਲ ਹਲਕਾ ਤੇ ਨਾਲ ਦੇ ਹਲਕੇ ਵਾਲੇ ਸਾਰੇ ਭਰਾ ਤਾਂ ਮੈਨੂੰ ਜਾਣਦੇ ਆ ਤੇ ਮੈਂ ਐਮਐਲਏ ਬਲਕਾਰ ਸਿੱਧੂ ਦੇ ਨਾਲ ਘਟੋ ਘਟ 2-3 ਸਾਲ ਕੰਮ ਕੀਤਾ ਤੇ ਆਮ ਆਦਮੀ ਪਾਰਟੀ ਨਾਲ ਮੈਂ ਅਗਸਤ 2014 ਤੋਂ ਜੁੜਿਆ ਹੋਇਆ ਤੇ 2022 ਦੀਆਂ ਚੋਣਾਂ ਸਾਰੀਆਂ ਅਸੀਂ ਪਿੰਡ-ਪਿੰਡ ਜਾ ਕੇ ਆਪ ਲੜੀਆਂ ਤੇ ਅੱਜ ਇੱਕ ਮੈਂ ਬਹੁਤ ਵੱਡਾ ਜਿਹੜਾ ਖੁਲਾਸਾ ਕਰਨ ਜਾ ਰਿਹਾ ਜਿਹੜੀਆਂ ਪਿਛਲੇ ਦਿਨੀ ਜੋ ਐਮਐਲਏ ਬਲਕਾਰ ਸਿੱਧੂ ਦੀ ਇੱਕ ਆਡੀਓ ਕਲਿੱਪ ਹੈ ਜਿਹੜੀ ਉਹ ਆਪਣਾ ਲੋਕ ਆਵਾਜ਼ ਚੈਨਲ ਤੇ ਵਾਇਰਲ ਹੋਈ ਆ ਉਹਦੇ ਸਬੰਧ ਚ ਮੈਂ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ ਉਹ ਇਹ ਹੈ ਕਿ ਅੱਜ ਦੇਖੋ ਕਈ ਦਿਨਾਂ ਤੋਂ ਜਿਹੜੀ ਇਹ ਆਡੀਓ ਹੈ ਉਹ ਚੱਲ ਰਹੀ ਆ ਐਮਐਲਏ ਦੇ ਹੁਣ ਜਿਹੜਾ ਮੌਜੂਦਾ ਨਿੱਜੀ ਸਹਾਇਕ ਆ ਉਹਨੇ ਆਪਣੇ ਰਾਜੂ ਜੇਠੀ ਅਤੇ ਇੱਕ ਸਾਡੇ ਪੱਤਰਕਾਰ ਵੀਰ ਮਨਿੰਦਰ ਜੀ ਸਿੱਧੂ ਤੇ ਜਿਹੜਾ ਪਰਚਾ ਦਰਜ ਕਰਾਇਆ ਵੀ ਸਾਡੀਆਂ ਜਿਹੜੀਆਂ ਭਾਵਨਾ ਠੇਸ ਹੋਈ ਆ ਵੀ ਐਮਐਲਏ ਦੀ ਇਹ ਜਿਹੜੀ ਆਵਾਜ਼ ਹੈ ਉਹ ਨਹੀਂ ਹੈ ਮੇਂ ਗੱਲ ਤੋੜ ਮਰੋੜ ਕੇ ਜਿਹੜੀ ਵੀਡੀਓ ਬਣਾਈ ਗਈ ਆ ਮੈਂ ਸਾਰੇ ਪੰਜਾਬ ਵਾਲਿਆਂ ਨੂੰ ਸਾਰੇ ਸਾਡੇ মিডিਆ ਵਾਲੇ ਭਰਾਵਾਂ ਨੂੰ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਇਹ ਦੱਸਣਾ ਚਾਹਣਾ ਆ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਇਹ ਦੱਸਣਾ ਚਾਹਣਾ ਕਿ ਜਿਸ ਦਿਨ ਇਹ ਗੱਲਬਾਤ ਹੋਈ ਐ ਮੈਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਮੈਂ ਉਸ ਦਿਨ ਗੱਡੀ ਦੇ ਵਿੱਚ ਮੌਜੂਦ ਸੀ ਮੈਂ ਜਿਉਂਦਾ ਜਾਗਦਾ ਇਸ ਗੱਲ ਦਾ ਗਵਾਹ ਕਿ ਐਮਐਲਏ ਸਾਹਿਬ ਵੇਖ ਸਕਦੇ ਜਿੱਥੇ ਮਰਜੀ ਆਪਣੇ ਟੈਸਟ ਕਰਵਾ ਲਓ ਆਵਾਜ਼ ਟੈਸਟ ਕਰਵਾ ਲਓ ਜਿਵੇਂ ਦੀ ਕੋਈ ਟੈਸਟਿੰਗ ਹੁੰਦੀ ਆ ਉਵੇਂ ਕਰਵਾ ਲਓ ਪਰ ਰਾਜੂ ਬਾਈ ਨੇ ਵੀ ਅੱਜ ਵੀਡੀਓ ਪਾਈ ਆ ਵੀ ਇਹ ਸੱਚ ਹੈ ਤੇ ਮੈਂ ਵੀ ਇਹ ਕਹਿਣਾ ਵੀ ਇਹ ਸੱਚ ਹੈ ਇਹ ਵੀਡੀਓ ਉਸ ਸਮੇਂ ਦੀ ਆ ਜਦੋਂ 21 2021 ਦੇ ਜੂਨ ਦੇ ਜੂਨ ਜੁਲਾਈ ਦੇ ਮਹੀਨੇ ਦੀ ਇਹ ਵੀਡੀਓ ਆ ਜਦੋਂ ਪਹਿਲੀ ਗਰੰਟੀ ਕੇਜਰੀਵਾਲ ਸਾਹਿਬ ਨੇ ਦਿੱਤੀ ਸੀ ਆਪਣੀ ਉਸ ਟਾਈਮ ਤੋਂ ਪਹਿਲਾਂ ਦੀ ਵੀਡੀਓ ਹੈ ਤੇ ਇਹ ਜੋ ਸਾਡੇ ਸਤਕਾਰਯੋਗ ਐਮਐਲਏ ਸਾਹਿਬ ਗਾਲਾਂ ਕੱਢ ਰਹੇ ਨੇ ਉਹ ਉਹ ਲੋਕਾਂ ਨੂੰ ਕੱਢ ਰਹੇ ਨੇ ਉਹ ਪੁਰਾਣੇ ਵਰਕਰਾਂ ਨੂੰ ਕੱਢ ਰਹੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ 14 ਵਾਲੇ ਸੀ 13 ਵਾਲੇ ਸੀ ਤੇ ਜਿਹੜੇ ਇੰਦਰਜੀਤ ਮਾਨ ਤੇ ਮਾਸਟਰ ਜਤਿੰਦਰ ਸਿੰਘ ਭੱਲੇ ਨਾਲ ਤੁਰੇ ਹੋਏ ਸੀ ਚਾਹੇ ਉਹ ਰਾਮਪਰੇ ਦੇ ਸੀ ਚਾਹੇ ਮਹਰਾਜ ਦੇ ਸੀ ਚਾਹੇ ਉਹ ਭਗਤੇ ਦੇ ਸੀ ਉਹਨਾਂ ਸਾਰਿਆਂ ਲਈ ਇਹ ਜਿਹੜੀ ਅ ਗਾਲਾਂ ਜਿਹੜੀਆਂ ਲੇਡੀਜ਼ ਦੀ ਜੋ ਬੋਲਿਆ ਤੁਸੀਂ ਸਾਰੇ ਪੰਜਾਬ ਨੇ ਸੁਣਿਆ ਉਹ ਕਹਿ ਰਹੇ ਸੀ ਮੈਨੂੰ ਕਿਉਂ ਮੂਰੇ ਆਉਣਾ ਪਿਆ ਮੈਂ ਕਿਉਂ ਚੁੱਪ ਰਿਹਾ ਪਹਿਲਾਂ ਮੈਨੂੰ ਐ ਸੀ ਵੀ ਚਲੋ ਛੱਡੋ ਆਪਾਂ ਇਹ ਚੱਲਦਾ ਹੀ ਰਹਿਣਾ ਵੀ ਸਿਆਸੀ ਤੌਰ ਤੇ ਹੁੰਦਾ ਆਪਾਂ ਕਿਸੇ ਤੇ ਕਿਉਂ ਨਿੱਜੀ ਕਰਨਾ ਬਾਈ ਜੀ ਇਹਨਾਂ ਨੇ ਨਿੱਜੀ ਜਿਹੜਾ ਸਾਡੇ ਤੇ ਕੱਲ ਕੀਤਾ ਮੇਰੀ ਜਿਹੜੀ ਗੱਡੀ ਸੀ ਉਹ ਸਾਈਡ ਤੇ ਖੜੀ ਉਹ ਜਿਹੜੀ ਜ਼ਬਤ ਕਰਾਤੀ ਉਹਦੇ ਵਿੱਚ ਮੇਰੇ ਚਾਚੇ ਦੇ ਮੁੰਡੇ ਨੇ ਦੱਸਿਆ ਕਿ ਉਹਦੇ ਵਿੱਚ ਪੈਸੇ ਵੀ ਸੀ ਤੇ ਉਹ ਪੈਸੇ ਵੀ ਸਾਡੇ ਵਿੱਚ ਜਿਹੜੇ ਚਲੇ ਗਏ ਚਲੋ ਕੋਈ ਗੱਲ ਨਹੀਂ ਉਹ ਜੋ ਹੁੰਦਾ ਦੇਖੀ ਜਾਊ ਕੀ ਬਣਦਾ ਪਰ ਪਰ ਜਿਹੜਾ ਇਹ ਸੱਚ ਸੀ ਉਹ ਸਾਹਮਣੇ ਆਉਣਾ ਚਾਹੀਦਾ ਮੈਂ ਜਿੱਥੇ ਕਿਸੇ ਕਿਸੇ ਨੂੰ ਯਕੀਨ ਆਉਂਦਾ ਜਿੱਥੇ ਕਿਸੇ ਕਿਸੇ ਨੂੰ ਯਕੀਨ ਆਉਂਦਾ ਵੀ ਇੱਥੇ ਅਸੀਂ ਜਾ ਕੇ ਮੈਂ ਉੱਥੇ ਸੌਂਹ ਖਾਣ ਨੂੰ ਤਿਆਰਾਂ ਵੀ ਇਹ ਵੀਡੀਓ ਇਹ ਆਵਾਜ਼ ਕਿਉਂਕਿ ਉਸ ਦਿਨ ਮੈਨੂੰ ਇਹ ਨਹੀਂ ਪਤਾ ਸੀ ਮੂਰੇ ਕੀਦਣਾ ਗੱਲ ਹੋ ਰਹੀ ਆ ਹੁਣ ਚਲੋ ਕਲੀਅਰ ਹੋ ਗਿਆ ਵੀ ਰਾਜੂ ਜੇਠੀ ਨਾਲ ਗੱਲ ਹੋਈ ਸੀ ਪਰ ਉਸ ਦਿਨ ਗੱਡੀ 'ਚ ਅਸੀਂ ਤਿੰਨ ਜਾਣੇ ਮੌਜੂਦ ਸੀ ਮੈਂ ਉਸ ਦਿਨ ਨਾਲ ਬੈਠਾ ਸੀ ਪਿਛਲੀ ਸੀਟ ਤੇ ਇਹ ਗੱਲ ਬਾਈ ਵੀਡੀਓ ਜਿਹੜੇ ਵਿੱਚ ਆਵਾਜ਼ ਆ ਉਹ ਬਲਕਾਰ ਸਿੱਧੂ ਦੇ ਆ ਇਹ ਗੱਲ ਬਿਲਕੁਲ ਸੱਚ ਹੈ ਤੇ ਇਸ ਤੋਂ ਇਲਾਵਾ ਹੁਣ ਕੁਝ ਭਰਾ ਸਾਡੇ ਪੋਸਟਾਂ ਪਾ ਰਿਆ ਵੀ ਪੱਤਰਕਾਰੀ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ ਆ ਪੱਤਰਕਾਰੀ ਵਧੀਆ ਤਰੀਕੇ ਨਾਲ ਰਾਤਨਦੀਪ ਧਾਲੀਵਾਲ ਨੇ ਕੀਤੀ ਉਹਨੇ ਮਹਰਾਜ ਦੇ ਵਿੱਚ ਸੜਕਾਂ ਦਾ ਮੁੱਦਾ ਚੱਕਿਆ ਅੱਜ ਜਾ ਕੇ ਦੇਖੋ ਬੇਸ਼ੱਕ ਫਿਰਨੀ ਉੱਤੇ ਬੱਟੇ ਪੈ ਗਏ ਪਰ ਪਿੰਡ ਆ ਜਿਹੜਾ ਉਹ ਬੱਠਲ ਵਾਂਗੂ ਵਿਚਾਲੋਂ ਨੀਵਾ ਹੋ ਗਿਆ ਤੇ ਕਿਸੇ ਪਾਸੇ ਪਾਣੀ ਨਹੀਂ ਨਿਕਲ ਰਿਹਾ ਤੇ ਅੱਜ ਉਹ ਦੇਖ ਸਕਦੇ ਹੋ ਤੁਸੀਂ ਮਹਰਾਜ ਪਿੰਡ 'ਚ ਜਾ ਕੇ ਤੇ ਜੇ ਅਸੀਂ ਵੀਡੀਓ ਪਾਉਣਿਆ ਸਾਨੂੰ ਅਫਸਰ ਕਹਿੰਦੇ ਵੀ ਛੋਡੇ ਐਂ ਗੱਡੀ ਜ਼ਬਤ ਕਰਾਂਗੇ ਨਹੀਂ ਛੋਡੇ ਤੇ ਪਰਚੇ ਦੇਵਾਂਗੇ ਛੋਡੇ ਤੇ ਜਿਹੜੀ ਕਾਰਵਾਈ ਕਰਾਂਗੇ ਨਹੀਂ ਤੁਸੀਂ ਵੀਡੀਓ ਪਾਉਣਾ ਹਟਜੋ ਭਰਾਵੋ ਅਸੀਂ ਹਲਕੇ ਦੇ ਨਾਲ ਪਹਿਲਾਂ ਵੀ ਖੜੇ ਸੀ 14 ਤੋਂ ਖੜੇ ਆ ਪਹਿਲਾਂ ਤੋਂ ਵੀ ਖੜੇ ਆ 2012 ਚ ਵੀ ਚੋਣ ਲੜੀ ਪੀਪੀ ਪਾਰਟੀ ਵੇਲੇ ਉਦੋਂ ਦੇ ਅਸੀਂ ਖੜੇ ਆ ਸੀਐਮ ਸਾਹਿਬ ਨਾਲ ਉਦੋਂ ਦੇ ਖੜੇ ਸੀ ਪਰ ਹੁਣ ਜਿਹੜਾ ਸਾਡੇ ਤੇ ਨਜਾਇਜ਼ ਪਰਚੇ ਹਲਕਾ ਰਾਮਪਰਾ ਫੂਲ ਚ ਹੋਣ ਲੱਗ ਗਏ ਇੱਕ ਮੈਂ ਗੱਲ ਹੋਰ ਦੱਸ ਦੇਣੀ ਚਾਹਣਾ ਸਾਡੇ ਆਮਨੂ ਰੋੜਾ ਜੀ ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਤੁਸੀਂ ਧਿਆਨ ਨਾਲ ਸੁਣੋ ਕੇਜਰੀਵਾਲ ਸਾਹਿਬ ਤੁਸੀਂ ਕਹਨੇ ਹੋ ਕਿ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਂ ਹੀ ਇਹ ਜੇ ਕੰਮ ਕਰਾਂਗੇ ਕਿ ਸਾਡੀ ਮੁੜ ਤੋਂ ਦਿੱਲੀ ਸਰਕਾਰ ਬਣ ਜੇ ਜਿਹੜੇ ਹਿਸਾਬ ਨਾਲ ਸੋਡੇ ਐਮ ਐਲ ਏ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ ਰਾਮਪਰਾ ਫੂਲ ਚ ਕੰਮ ਕਰ ਰਹੇ ਆ ਰਾਮਪਰਾ ਫੂਲ ਭਗਤੇ ਭਾਈ ਕੇ ਚੇਅਰਮੈਨ ਨਹੀਂ ਲਾਣੀ ਗਈ ਆ ਪਿਛਲੇ ਦਿਨੀ ਚ ਉਹ ਚੇਅਰਮੈਨ ਨੇ ਉਹ ਬੰਦਿਆਂ ਨੂੰ ਦਿੱਤੀ ਗਈ ਆ ਜਿਨ੍ਹਾਂ ਨੇ ਆਪਣੇ ਪੋਲਿੰਗ ਬੂਥ ਨਹੀਂ ਲੱਗਣ ਦਿੱਤੇ ਸੀ ਉੱਥੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਨੂੰ ਕਿਸੇ ਨੂੰ ਨੁੱਨ ਪੁੱਛਿਆ ਐਮਐਲਏ ਨੇ ਕਿਸੇ ਨੂੰ ਵੀ ਬੇਸ਼ੱਕ ਕੁਝ ਕੋ ਇਹਨਾਂ ਦੇ ਜਿਹੜੇ ਨਾਰੰਦ ਆ ਉਹ ਕਹਿਣਗੇ ਸਾਨੂੰ ਪੁੱਛਿਆ ਪਰ ਨਹੀਂ ਪੁੱਛਿਆ ਤੋ ਇਹ ਪਤਾ ਕਰ ਲਿਓ ਪਰ ਹੋਰ ਵੀ ਅਸੀਂ ਵੱਡੇ ਖਲਾਸੇ ਕਰ ਸਕਦੇ ਹਾਂ ਕਈ ਮੇਰੇ ਭਰਾ ਕਹਿਣਗੇ ਵੀ ਤੂੰ ਪਹਿਲਾਂ ਕਿਉਂ ਨਹੀਂ ਬੋਲਿਆ ਭਰਾਵੋ ਐਮਐਲਏ ਬਲਕਾਰ ਸਿੱਧੂ ਦੀ ਜਿਹੜੀ ਮੈਸੇਜ ਆ ਉਹਦੀ ਜਿਹੜੀ ਘਰ ਵਾਲੀ ਆ ਉਹਨੂੰ ਅਸੀਂ ਭੈਣ ਬਣਾਇਆ ਸੀ ਉਹਨੇ ਮੈਨੂੰ ਭਰਾ ਬਣਾਇਆ ਸੀ ਤੇ ਮੇਰੇ ਹੱਥ ਤੇ ਉਹਨੇ ਰਖੜੀ ਬੰਨੀ ਸੀ ਉਹ ਰਕੜੀ ਦੀ लाज ਰੱਖਣ ਲਈ ਮੈਂ ਐਮਐਲਏ ਤੇ ਅੱਜ ਤੱਕ ਕੋਈ ਨਿੱਜੀ ਟਿੱਕਾ ਟਪਣੀ ਨਹੀਂ ਕੀਤੀ ਪਰ ਅੱਜ ਉਹਨੇ ਮੈਨੂੰ ਮਜਬੂਰ ਕਰਤਾ ਜਦੋਂ ਕੱਲ ਸਾਡੇ ਪਾਸੇ ਖੜੀ ਗੱਡੀ ਦਾ ਚਲਾਨ ਕਰਕੇ ਗੱਡੀ ਲੈ ਕੇ ਬੌਂਡ ਕਰਵਾਤੀ ਕੋਈ ਗੱਲ ਨਹੀਂ ਗੱਡੀ ਬੌਂਡ ਹੋ ਗਈ ਤਾਂ ਪਰ ਅੱਜ ਮੈਨੂੰ ਬੋਲਣ ਲਈ ਮਜਬੂਰ ਕਰਤਾ ਮੈਂ ਆਪਦੀ ਭੈਣ ਤੋਂ ਵੀ ਮਾਫੀ ਮੰਗਦਾ ਕਿ ਅੱਜ ਭੈਣੇ ਮੈਨੂੰ ਸੱਚ ਬੋਲਣ ਦੇ ਖਲਾਸੇ ਤਾਂ ਮੈਂ ਹੋਰ ਵੀ ਬੜੇ ਕਰ ਸਕਦਾ ਹੋਰ ਵੀ ਬਹੁਤ ਕੁਝ ਸਾਡੇ ਕੋਲੇ ਪਿਆ ਮੇਰੇ ਕੋਲੇ ਵਪਾਰ ਮੇਰੀ ਹਜੇ ਵੀ ਜ਼ਮੀਰ ਨਹੀਂ ਮੰਨਦੀ ਮੈਂ ਹਜੇ ਵੀ ਚਾਉਣਾ ਵੀ ਕੋਈ ਗੱਲ ਨਹੀਂ ਪੰਜਾਬ ਦੇ ਜੇ ਆਮ ਨਰੋੜਾ ਜੀ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਹਿਬ ਜਾਂ ਦਿੱਲੀ ਵਾਲੇ ਹੋਰ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬਚ ਜੇ ਤਾਂ ਸਾਡੇ ਨਾਲ ਸੰਪਰਕ ਕਰੋ ਅਸੀਂ ਸੋਡੇ ਐਮ ਐਲ ਆਂ ਦੇ ਜਿਹੜੇ ਕੀਤੇ ਹੋਏ ਕਪਲੇ ਆ ਉਹ ਤੁਹਾਨੂੰ ਮੈਂ ਦੱਸੂਗਾ ਕਰੋ ਸਾਡੇ ਨਾਲ ਸੰਪਰਕ ਜੇ ਤੁਸੀਂ ਚਾਹੁੰਦੇ ਹੋ ਅਸੀਂ ਕਿਸੇ ਸੋਸ਼ਲ ਮੀਡੀਆ ਤੇ ਉਹ ਨਹੀਂ ਪਾਉਂਦੇ ਕਿਸੇ ਹੋਰ ਪੇਜ ਤੇ ਨਹੀਂ ਪਾਉਂਦੇ ਪਰ ਹਾਂ ਜੇ ਪਾਰਟੀ ਸਾਡੇ ਤੱਕ ਸੰਪਰਕ ਕਰੂ ਜਿੱਥੇ ਕਿਤੇ ਸਾਨੂੰ ਪਾਰਟੀ ਕਹੂਗੀ ਅਸੀਂ ਉੱਥੇ ਆਉਣ ਨੂੰ ਤਿਆਰ ਆ ਬੂਟੇ ਜਲਾਲ ਆਲਾ ਬੂਟਾ ਜਲਾਲ ਆਲਾ ਕੇਜਰੀਵਾਲ ਸਾਹਿਬ ਸੋਡੇ ਸੰਦੀਪ 파ਟਕ ਨੂੰ ਪੁੱਛੋ ਬੂਟਾ ਜਲਾਲ ਕੌਣ ਆ ਉਹ ਤੇ ਪਰਚਾ ਹੋਇਆ ਬੂਟੇ ਜਲਾਲ ਤੇ ਜਿਹੜੇ ਨੇ ਇੰਨੀ ਮਿਹਨਤ ਕੀਤੀ ਪਾਰਟੀ ਲਈ ਐਮਐਲਏ ਦੀ ਚੋਣ ਚ 10 ਲੱਖ ਰੁਪਇਆ ਵੀ ਲਾਇਆ 10-12 ਲੱਖ ਉਹ ਤੇ ਵੀ ਪਰਚਾ ਹੋਇਆ ਤੇ ਅੱਜ ਰਾਜੂ 제ਠੀ ਜਿਹੜਾ ਕਿ 2022 ਦੇ ਵਿੱਚ ਬਲਾਕ ਪ੍ਰਧਾਨ ਸੀ ਆਮ ਆਦਮੀ ਪਾਰਟੀ ਦਾ ਉਹ ਤੇ ਪਰਚਾ ਹੋਇਆ ਸਾਡੇ ਪ੍ਰਮਨਿੰਦਰਜੀਤ ਸਿੱਧੂ ਜੋ ਪੀ ਕਾ ਸੋਡੇ ਕਈ ਐਮਐਲਏ ਦੇ ਉਹਦੇ ਨਾਲ ਮਤਭੇਦ ਹੋਣਗੇ ਪਰ ਆਮ ਆਦਮੀ ਪਾਰਟੀ ਦੀ ਜਦੋਂ 14 ਵੇਲੇ ਚੋਣ ਸੀ ਜਾਂ ਉਸ ਤੋਂ ਪਹਿਲਾਂ ਸੀ ਉਦੋਂ ਇਹੀ ਮਨਿੰਦਰ ਜੀ ਤਾਂ ਆਪਣੇ ਨਾਂ ਖੜਦਾ ਰਿਹਾ ਸੋ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਦੇਖੋ ਹੋਰ ਬੜੇ ਮੁੱਦੇ ਨੇ ਉਹਨਾਂ ਤੇ ਵੀ ਆਪਾਂ ਬੋਲ ਸਕਦੇ ਆ ਪਰ ਇਹੀ ਬੇਨਤੀ ਆ ਕਿ ਉਹ ਵੀਡੀਓ ਆ ਜਿਹੜੀ ਬਿਲਕੁਲ ਸੱਚ ਹੈ ਇਹਦੇ ਵਿੱਚ ਕੋਈ ਝੂਠ ਨਹੀਂ ਜਿੱਥੇ ਕਹਿਣ ਉਹਦੇ ਟੈਸਟ ਕਰਾ ਲੈਣ ਜਿੱਥੇ ਕਹਿਣ ਉਹਦਾ ਜੋ ਵੀ ਹੈ ਅਸੀਂ ਵੀ ਸੌਂ ਖਾਣ ਨੂੰ ਤਿਆਰ ਆ ਜਿੱਥੇ ਕਹਿਣ ਉੱਥੇ ਜਾਣ ਨੂੰ ਤਿਆਰ ਆ ਇੱਕ ਬੇਨਤੀ ਹੋਰ ਕਰਦਾ ਕਿ ਦੇਖੋ ਅਸੀਂ ਖਲਾਸੇ ਵੱਡੇ ਕਰਿਆ ਸਰਕਾਰਾਂ ਨਾਲ ਮੱਥਾ ਲਾਇਆ ਐਮਐਲਏ ਨਾਲ ਸਿੱਧਾ ਮੱਥਾ ਲਾਇਆ ਜਿਸ ਤਰੀਕੇ ਨਾਲ ਕੱਲੋਂ ਕੋਲ ਦੀ ਲੰਘ ਕੇ ਉਹਨੇ ਮੇਰੀ ਗੱਡੀ ਜਿਹੜੀ ਚਕਾਈ ਆਉਣ ਵਾਲੇ ਦਿਨਾਂ 'ਚ